ਕੋਈ ਡਾਇਨਾਸੌਰਾਂ ਨਾਲ ਨਹੀਂ ਪਿਆ, ਕਿਤੇ ਵਹਿਮ 'ਚ ਤੁਰਿਆ ਫਿਰਦਾ ਹੋਵੇਂ। ਤੇ ਤੁਸੀਂ ਸੁਣਨ ਵਾਲਿਓ, ਸੁਨੇਹਾ ਭਗਵੰਤ ਮਾਨ ਨੂੰ ਪਹੁੰਚਦਾ ਜ਼ਰੂਰ ਕਰ ਦਿਓ ਵੀ ਇਹ ਡਾਇਨਾਸੌਰ ਨਹੀਂ, ਇਹ ਕਾਕਰੋਚ ਨੇ। ਤੇ ਕਾਕਰੋਚ ਕੌਣ? ਜਿਹੜੇ ਗੰਦ ਖਾਂਦੇ ਹੁੰਦੇ ਆ। ਹੁਣ ਇਹ ਮਰਦੇ ਕਿਵੇਂ ਆ ਕਾਕਰੋਚ, ਆਪਾਂ ਸਾਰੇ ਜਾਣਦੇ ਆ। ਕਹਿੰਦੇ ਭਾਵੇਂ ਇਹਨਾਂ ਦਾ ਸਿਰ ਵੱਢ ਦੂਏ ਫਿਰ ਵੀ ਨਹੀਂ ਮਰਦੇ, ਕਿਉਂਕਿ ਇਹਨਾਂ ਦੇ ਕਹਿੰਦੇ 13 ਤਾਂ ਦਿਲ ਹੁੰਦੇ ਆ ਤੇ 10 ਦਿਮਾਗ ਹੁੰਦੇ ਆ। ਇੱਕ ਦਿਮਾਗ ਕਾਕਰੋਚ ਦਾ ਸਿਰ ਦੇ ਵਿੱਚ ਹੁੰਦਾ, ਤਿੰਨ ਕਹਿੰਦੇ ਛਾਤੀ 'ਚ ਹੁੰਦੇ ਆ ਤੇ ਬਾਕੀ 6 ਥੱਲੇ ਹੁੰਦੇ ਆ। ਪਰ ਇਹ ਮਰਦਾ ਭੁੱਖਾ ਰਹਿ ਕੇ ਆ। ਭੁੱਖਾ ਕਿੰਨਾ ਚਿਰ? ਕਹਿੰਦੇ ਗਲ ਵੀ ਵੱਢਿਆ ਜਾਵੇ ਜਿਹਦਾ, ਇਹ 7 ਤੋਂ 10 ਦਿਨ ਤੱਕ ਕੀ ਆ ਜਿਉਂਦਾ ਰਹਿ ਸਕਦਾ। ਪਰ ਇਹ ਕਾਕਰੋਚ ਵੱਡੇ ਆ, ਇਹ ਕੀ ਆ 7 ਤੋਂ 10 ਸਾਲ ਵੱਧ ਤੋਂ ਵੱਧ ਹੀ ਕੱਢਣਗੇ। ਤੇ ਜੇ 17 ਦੇ ਹਿਸਾਬ ਨਾਲ ਲਾਈਏ, 10 ਸਾਲ 27 ਤੱਕ ਪੂਰੇ ਹੋ ਜਾਣਗੇ। ਕਦੇ ਬਚਦੇ ਬੁਚਦੇ ਨਹੀਂ, ਮਰਨਗੇ। ਇਹਨਾਂ ਕਾਕਰੋਚਾਂ ਨੇ ਜਿਹੜਾ ਗੰਦ ਖਾਧਾ, ਉਹ ਸਾਰਾ ਪਿਛਲੇ 10-15 ਦਿਨਾਂ 'ਚ ਸਾਰਿਆਂ ਨੂੰ ਸੋਸ਼ਲ ਮੀਡੀਆ ਤੇ ਪਤਾ ਲੱਗ ਗਿਆ ਉਹ ਜਦੋਂ। ਬਾਕੀ ਜਥੇਦਾਰ ਨੇ ਜਿਹੜਾ ਕੱਲ ਫਰਮਾਨ ਜਾਰੀ ਕਰਤਾ, ਕਹਿੰਦਾ ਕੱਲੇ 328 ਸਰੂਪਾਂ ਦੇ ਉੱਤੇ ਤੁਸੀਂ ਕੀ ਆ ਮਦਦ ਕਰਨੀ ਆ, ਜਿਹੜੀ ਮਾ ਕੇ ਪੁਲਿਸ ਹੈਗੀ ਆ, ਉਹ ਤੋਂ ਬਿਨਾਂ ਮਦਦ ਨਹੀਂ ਕਰਨੀ। ਕਿਉਂਕਿ 328 ਸਰੂਪਾਂ ਦਾ ਕੀ ਆ, ਮੈਂ ਕਹਿਣਾ ਵੀ ਅਦਾਲਤ ਨੇ ਕੀ ਆ ਸਾਫਾ ਪਾ ਲਿਆ ਸੀ ਗੱਲ 'ਚ, ਇੱਥੇ ਐਸਜੀਪੀਸੀ ਭੱਜ ਹੀ ਨਹੀਂ ਸਕਦੀ ਸੀ ਉਸ ਗੱਲ ਤੋਂ। ਪਰ 328 ਸਰੂਪਾਂ ਤੋਂ ਬਿਨਾਂ ਹੋਰ ਪਾਸੇ ਕਹਿੰਦੇ ਕੀ ਆ ਝਾਕਣ ਨਹੀਂ ਦੇਣਾ, ਕੱਲੇ 328 ਸਰੂਪਾਂ ਦੇ ਕਹਿੰਦੇ ਕੀ ਆ ਮਦਦ ਕਰ ਦਿਓ। ਪਰ ਕੋਹਲੀ ਸਾਹਿਬ ਜਿੱਥੇ ਘਿਰਦੇ ਆ, ਉਹ ਆਪਾਂ ਸਾਰੇ ਬਿਹਤਰ ਜਾਣਦੇ ਆ। ਤੇ 60 ਦੇ ਕਰੀਬ ਸਰੂਪ ਆ ਜਿਹੜੇ 328 ਚੋਂ ਲੱਭ ਗਏ ਆ, ਤੇ ਉਸ ਥਾਵਾਂ ਤੋਂ ਲੱਭੇ ਆ ਜਿੱਥੇ ਕਹਿੰਦੇ ਉਹ ਨਹੀਂ ਹੋਣੇ ਚਾਹੀਦੇ ਸੀ, ਉਹ ਆਪਾਂ ਬਿਹਤਰ ਜਾਣਦੇ ਕਿ ਕਿੱਥੋਂ ਮਿਲੇ ਹੋਣਗੇ। ਤੇ ਸਰਕਾਰ ਦੀ ਸਿਆਣਪ ਆ, ਮੈਂ ਕਹਿਣਾ ਵੀ ਉਹਨੂੰ ਐਕਸਪੋਜ਼ ਨਾ ਕੀਤਾ ਜਾਵੇ, ਕਿਉਂਕਿ ਲੋਕਾਂ ਦੀਆਂ ਭਾਵਨਾਵਾਂ ਜੇ ਹੋਰ ਭੜਕ ਗਈਆਂ ਨਾ, ਤਾਂ ਬਾਦਲਾਂ ਨੂੰ ਮਾਘੀ ਲੰਘਾਉਣੀ ਔਖੀ ਹੋ ਜੂ। ਤੇ ਮਾਘੀ ਦੇ ਉੱਤੇ ਕੀ ਆ, ਮੁਕਤਸਰ ਦੇ ਵਿੱਚ ਮੁਕਤਿਆਂ ਦੀ ਧਰਤੀ ਦੇ ਬਾਦਲ ਕੇ ਕੌਮ ਨਾਲ ਟੁੱਟੀ ਗੰਢਣ ਨੂੰ ਫਿਰਦੇ ਆ, ਪਰ ਐ ਟੁੱਟੀ ਗੰਢੀ ਨਹੀਂ ਜਾਂਦੀ, ਕਿਉਂਕਿ ਟੁੱਟੀ ਗੰਢਣ ਵਾਸਤੇ ਸਮਰਪਣ ਚਾਹੀਦਾ ਤੇ ਕੀ ਆ ਸਿਰ ਲਾਉਣੇ ਪੈਂਦੇ ਆ। ਤੇ ਬਾਦਲ ਕਹਿੰਦੇ ਆਪਦੇ ਆਪ ਨੂੰ ਬਚਾਉਣ ਖਾਤਰ ਸਾਰੀ ਕੀ ਆ ਕੌਮ ਹੀ ਦਾਅ ਤੇ ਲਾਤੀ, ਅਕਾਲ ਤਖਤ ਤੱਕ ਦਾਅ ਤੇ ਲਾਤਾ, ਐਸਜੀਪੀਸੀ ਦਾਅ ਤੇ ਲਾਤੀ। ਇਹ ਕਿੱਥੋਂ ਮਾਫੀਆਂ ਭਾਲਦੇ ਆ ਯਾਰ? ਇੱਕ ਭਰਾ ਨੇ ਕੱਲ ਫੋਨ ਵੀ ਕੀਤਾ ਸੀ, ਕਹਿੰਦਾ ਯਾਰ ਤੂੰ ਬਾਦਲ ਕਹਿੰਦੇ ਬੜਾ ਖਿਲਾਫ ਚੱਲਦਾ, ਕਾਰਨ ਕੀ ਆ? ਤੇ ਮੈਂ ਉਹਨੂੰ ਪੁੱਛ ਲਿਆ, ਮੈਂ ਕਿਹਾ ਵੀ ਤੂੰ ਨਾਲ ਚੱਲਦਾ ਹੋਏਗਾ ਬਾਦਲਾਂ ਦੇ, ਤੂੰ ਮੈਨੂੰ ਕਾਰਨ ਦੱਸ ਦੇ। 2 ਦਸੰਬਰ ਦੇ ਮਾਫੀਨਾਮੇ ਤੋਂ ਬਾਅਦ 3 ਦਸੰਬਰ ਦੀ ਸਾਡੀ ਪੋਸਟ ਦੇਖ ਲਓ, ਇਸੇ ਪੇਜ ਤੇ ਪਾਈ ਵੀ ਆ ਕਿ ਅੱਜ ਤੋਂ ਬਾਅਦ ਕੀ ਆ, ਮੈਂ ਕਹਿੰਦਾ ਬਾਦਲਾਂ ਦੇ ਖਿਲਾਫ ਅਸੀਂ ਨਹੀਂ ਬੋਲਦੇ ਭਾਈ, ਜੇ ਅਕਾਲ ਤਖਤ ਤੋਂ ਇਹ ਕੀ ਆ ਸਿਰ ਝੁਕਾ ਕੇ ਮਾਫੀ ਮੰਗ ਲਈ ਤੇ ਅਕਾਲ ਤਖਤ ਉੱਤੇ ਸਾਡੇ ਵਾਸਤੇ ਕੁਝ ਨਹੀਂ। ਪਰ ਹਫ਼ਤੇ ਬਾਅਦ ਹੀ ਇਹ ਬੰਦੇ ਨੇ ਅਕਾਲ ਤਖਤ ਦਾ ਮਜ਼ਾਕ ਉਡਾਇਆ ਕਿ ਨਾ ਉਡਾਇਆ? ਜਾ ਕੇ ਮੁੱਕਰੀ ਗਿਆ, ਕਹਿੰਦਾ ਮੈਂ ਤਾਂ ਉਹੀ ਜਾ ਕੇ ਉੱਥੇ ਕੀ ਆ ਮੰਨ ਲਿਆ ਸੀ, ਜਿਹੜੇ ਗੁਨਾਹ ਮੈਂ ਕੀਤੇ ਨੇ ਉਹ ਵੀ ਮੈਂ ਮੰਨ ਲਏ ਸੀ, ਤੇ ਜਿਨ੍ਹਾਂ ਨੇ ਗੁਨਾਹ ਮਨਾਏ ਸੀ ਉਹ ਵੀ ਘਰਾਂ ਨੂੰ ਤੋੜਤੇ। ਤੇ ਗੜਗੱਜ ਸਾਹਿਬ, ਫਿਰ ਉਸ ਮੁੱਦੇ ਦੇ ਉੱਤੇ ਤੁਸੀਂ ਬਾਦਲ ਕਿਆਂ ਨੂੰ ਤਲਬ ਕਿਉਂ ਨਹੀਂ ਕੀਤਾ? ਤੇ ਤਲਬ ਤੋਂ ਯਾਦ ਆਇਆ ਸੱਚ, ਤੁਸੀਂ ਕੱਲ ਦਾ ਕਹਿੰਦੇ ਟਾਈਮ ਚੇਂਜ ਕਰਤਾ, ਕਹਿੰਦੇ 4:30 ਕਰਤਾ, ਕਿਉਂਕਿ ਬਾਦਲ ਕੇ ਅਕਸਰ ਕੀ ਆ ਰੌਲਾ ਪਾਉਂਦੇ, ਕਹਿੰਦੇ ਜੀ 4 ਵਜੇ ਭਗਵੰਤ ਮਾਨ ਡੱਕ ਲੈਂਦਾ। ਭਗਵੰਤ ਮਾਨ ਨੇ ਤਾਂ ਸਾਫ਼ ਕਰਤਾ, ਕਹਿੰਦਾ ਮੈਂ ਸਾਰਾ ਟਾਈਮ ਹੀ ਵਿਹਲਾ, ਜਦੋਂ ਮਰਜ਼ੀ ਸੱਦ ਲਓ, ਰਾਤ ਦੇ 12 ਵਜੇ ਤੱਕ ਵੀ ਭਗਵੰਤ ਮਾਨ ਤੁਹਾਨੂੰ ਉਡੀਕੂਗਾ। ਤੇ ਪੰਥਕ ਸਿਆਸਤ ਦੇ ਵਿੱਚ ਭਗਵੰਤ ਮਾਨ ਨੂੰ ਥਾਂ ਤੁਸੀਂ ਆਪ ਦਿੱਤੀ ਆ, ਤੁਹਾਡੇ ਕਰਮਾਂ ਕਰਕੇ ਉਹਨੂੰ ਥਾਂ ਮਿਲੀ ਆ। ਅੱਜ ਸਾਰਾ ਪੰਥ ਹੀ ਜਾਣਨਾ ਚਾਹੁੰਦਾ। ਜਿਵੇਂ ਮੁਲਕ ਦੇ ਲੋਕਾਂ ਦੇ ਵਿੱਚ ਕਿਉਰਿਓਸਿਟੀ ਸੀ ਨਾ, ਕਹਿੰਦੇ ਵੀ ਕਟੱਪਾ ਨੇ, ਜਿਵੇਂ ਇੱਕ ਭਰਾ ਗੱਲ ਕਰੀ ਜਾਂਦਾ ਵੀ ਕਟੱਪਾ ਨੇ ਬਾਹੂਬਲੀ ਦੇ ਕੀ ਆ ਪਿੱਠ 'ਚ ਛੁਰਾ ਕਿਉਂ ਮਾਰਿਆ, ਅੱਜ ਪੂਰੀ ਸਿੱਖ ਕੌਮ ਜਾਣਨਾ ਚਾਹੁੰਦੀ ਆ ਵੀ ਬਾਦਲਾਂ ਨੇ ਪਿੱਠ 'ਚ ਛੁਰਾ ਕਿਵੇਂ ਮਾਰਿਆ ਤੇ ਕਿਉਂ ਮਾਰਿਆ। ਪਰ ਇਹਦਾ ਜਵਾਬ ਬਾਦਲ ਕੇ ਮਾ ਕੇ ਦਿੰਦੇ ਨਹੀਂ। ਗੁਨਾਹ ਕਹਿੰਦੇ ਛਿਪਦੇ ਨਹੀਂ ਹੁੰਦੇ, ਪੈੜਾਂ ਰਹਿ ਜਾਂਦੀਆਂ ਨੇ।
ਤੇ ਭਗਵੰਤ ਮਾਨ ਨੇ ਜੋ ਪੈੜਾਂ ਭਾਲ ਲੀਆਂ, ਕਾਕਰੋਚ 27 ਚ ਆਉਂਦੇ ਨਹੀਂ, ਤੇ 10 ਸਾਲ ਜੇ ਭੁੱਖੇ ਰਹਿ ਗਏ ਤੇ 10 ਸਾਲਾਂ ਤੋਂ ਬਾਅਦ ਫਿਰ ਜਿਵੇਂ ਕਾਕਰੋਚ ਭੁੱਖ ਨਾਲ ਮਰਦਾ ਨਾ, ਇਹ ਸਾਰੇ ਮਰਨਗੇ। ਜਿਹੜੇ ਅਜੇ ਵੀ ਮਾਘੀ ਦੇ ਮੇਲੇ ਦੇ ਵਿੱਚ ਇਹਦੀਆਂ ਕਾਨਫਰੰਸਾਂ 'ਚ ਜਾਣ ਨੂੰ ਫਿਰਦੇ ਆ, ਇਹਦੀ ਸਟੇਟਮੈਂਟ ਤਾਂ ਸੁਣ ਲਓ ਜਿਹੜੀ ਇਹਨੇ ਕਹੀ ਸੀ, ਕਹਿੰਦਾ ਆ ਕੇ 10% ਬੰਦੇ ਕਹਿੰਦਾ ਸਾਡੀ ਰੈਲੀ 'ਚ ਆ ਕੇ 90% ਸਿੱਧੇ ਮੱਥਾ ਟੇਕਣ ਵਗ ਜਾਂਦਾ, ਕਹਿੰਦਾ ਕੋਈ ਜਾਣ ਹੀ ਨਹੀਂ ਦੇਣਾ। ਸਾਰੇ ਕਹਿੰਦਾ ਰੈਲੀ ਦੇ ਵਿੱਚ ਕੀ ਆ ਲਿਆਉਣੇ ਆ, ਬੱਸ 10 ਦੀ ਥਾਂ ਇੱਕ ਭੇਜਾਂਗੇ ਪਰ ਆਉਣ ਰੈਲੀ 'ਚ। ਤੇ ਵਿਹਲੇ ਵੀ ਕਹਿੰਦਾ ਮੈਂ ਟਾਈਮ ਨਾਲ ਹੀ ਕਰ ਦੂੰਗਾ। ਜਿਹੜੇ ਕਹਿੰਦਾ ਸਮਾਂ ਖਾਂਦੇ ਹੁੰਦੇ ਸੀ ਤੁਹਾਡੇ ਜਿਹੜੇ ਲੀਡਰ ਸੀ, ਉਹ ਤਾਂ ਕਹਿੰਦਾ ਸਾਰੇ ਕੀ ਆ ਛੱਡ ਕੇ ਵਗ ਗਏ। ਤੁਸੀਂ ਬੇਸ਼ਰਮੀ ਨਾਲ ਕਹੀ ਜਾਂਦੇ ਹੋ, ਕਹਿੰਦੇ ਅੱਗੇ 3 ਵੱਜ ਜਾਂਦੇ ਸੀ, ਹੁਣ ਤਾਂ ਮੈਂ ਇਕੱਲਾ ਹੀ ਆ। ਤੁਹਾਨੂੰ ਸਾਰਿਆਂ ਨੂੰ ਮੈਂ ਇਹੀ ਗੱਲ ਕਹਿਣਾ ਵੀ ਜੇ ਤੁਹਾਨੂੰ ਕੀ ਇਹ ਡਾਇਨਾਸੌਰਾਂ ਨਾਲੋਂ ਕਾਕਰੋਚ ਵੱਧ ਲੱਗਦੇ ਤੇ ਗੰਦ ਖਾਣੇ ਲੱਗਦੇ ਆ, ਤਾਂ ਇਹ ਪੋਸਟ ਨੂੰ ਸ਼ੇਅਰ ਕਰਿਓ। ਜੇ ਤੁਹਾਨੂੰ ਲੱਗਦਾ ਕਿ ਇਹਨਾਂ ਨੂੰ ਕੀ ਆ ਮਾਫੀ ਦਿੱਤੀ ਜਾ ਸਕਦੀ ਹੈ ਤੇ ਇਹਨਾਂ ਦੇ ਗੁਨਾਹ ਬਖਸ਼ੇ ਜਾ ਸਕਦੇ ਆ, ਤਾਂ ਫਿਰ ਮੁਕਤਿਆਂ ਦੀ ਧਰਤੀ ਤੇ ਫਿਰ ਇਹਨੂੰ ਮੁਕਤੀ ਦਿਵਾਉਣ ਵਾਸਤੇ ਭਾਈ ਵਗ ਜਾਓ ਇਹਨਾਂ ਦੀਆਂ ਰੈਲੀਆਂ 'ਚ। ਭਗਵੰਤ ਮਾਨਾ, ਤੇਰਾ ਵਿਆਹ ਕੋਈ ਡਾਇਨਾਸੌਰਾਂ ਨਾਲ ਨਹੀਂ ਪਿਆ, ਕਿਤੇ ਵਹਿਮ 'ਚ ਤੁਰਿਆ ਫਿਰਦਾ ਹੋਵੇਂ। ਤੇ ਤੁਸੀਂ ਸੁਣਨ ਵਾਲਿਓ, ਸੁਨੇਹਾ ਭਗਵੰਤ ਮਾਨ ਨੂੰ ਪਹੁੰਚਦਾ ਜ਼ਰੂਰ ਕਰ ਦਿਓ ਵੀ ਇਹ ਡਾਇਨਾਸੌਰ ਨਹੀਂ, ਇਹ ਕਾਕਰੋਚ ਨੇ। ਤੇ ਕਾਕਰੋਚ ਕੌਣ? ਜਿਹੜੇ ਗੰਦ ਖਾਂਦੇ ਹੁੰਦੇ ਆ। ਹੁਣ ਇਹ ਮਰਦੇ ਕਿਵੇਂ ਆ ਕਾਕਰੋਚ, ਆਪਾਂ ਸਾਰੇ ਜਾਣਦੇ ਆ। ਕਹਿੰਦੇ ਭਾਵੇਂ ਇਹਨਾਂ ਦਾ ਸਿਰ ਵੱਢ ਦੂਏ ਫਿਰ ਵੀ ਨਹੀਂ ਮਰਦੇ, ਕਿਉਂਕਿ ਇਹਨਾਂ ਦੇ ਕਹਿੰਦੇ 13 ਤਾਂ ਦਿਲ ਹੁੰਦੇ ਆ ਤੇ 10 ਦਿਮਾਗ ਹੁੰਦੇ ਆ। ਇੱਕ ਦਿਮਾਗ ਕਾਕਰੋਚ ਦਾ ਸਿਰ ਦੇ ਵਿੱਚ ਹੁੰਦਾ, 3 ਕਹਿੰਦੇ ਛਾਤੀ 'ਚ ਹੁੰਦੇ ਆ ਤੇ ਬਾਕੀ 6 ਥੱਲੇ ਹੁੰਦੇ ਆ। ਪਰ ਇਹ ਮਰਦਾ ਭੁੱਖਾ ਰਹਿ ਕੇ ਆ। ਭੁੱਖਾ ਕਿੰਨਾ ਚਿਰ? ਕਹਿੰਦੇ ਗਲ ਵੀ ਵੱਢਿਆ ਜਾਵੇ ਜਿਹਦਾ, ਇਹ 7 ਤੋਂ 10 ਦਿਨ ਤੱਕ ਕੀ ਆ ਜਿਉਂਦਾ ਰਹਿ ਸਕਦਾ। ਪਰ ਇਹ ਕਾਕਰੋਚ ਵੱਡੇ ਆ, ਇਹ ਕੀ ਆ 7 ਤੋਂ 10 ਸਾਲ ਵੱਧ ਤੋਂ ਵੱਧ ਹੀ ਕੱਢਣਗੇ। ਤੇ ਜੇ 17 ਦੇ ਹਿਸਾਬ ਨਾਲ ਲਾਈਏ, 10 ਸਾਲ 27 ਤੱਕ ਪੂਰੇ ਹੋ ਜਾਣਗੇ। ਕਦੇ ਬਚਦੇ ਬੁਚਦੇ ਨਹੀਂ, ਮਰਨਗੇ। ਇਹਨਾਂ ਕਾਕਰੋਚਾਂ ਨੇ ਜਿਹੜਾ ਗੰਦ ਖਾਧਾ ਉਹ ਸਾਰਾ ਪੀ ਲਿਆ, 10-15 ਦਿਨਾਂ 'ਚ ਸਾਰਿਆਂ ਨੂੰ ਸੋਸ਼ਲ ਮੀਡੀਆ ਤੇ ਪਤਾ ਲੱਗ ਗਿਆ ਉਹ। ਜਦੋਂ ਬਾਕੀ ਜਥੇਦਾਰ ਨੇ ਜਿਹੜਾ ਕੱਲ ਫਰਮਾਨ ਜਾਰੀ ਕਰਤਾ, ਕਹਿੰਦਾ ਕੱਲੇ 328 ਸਰੂਪਾਂ ਦੇ ਉੱਤੇ ਤੁਸੀਂ ਕੀ ਆ ਮਦਦ ਕਰਨੀ ਆ, ਜਿਹੜੀ ਮਾ ਕੇ ਪੁਲਿਸ ਹੈਗੀ ਆ, ਉਹ ਤੋਂ ਬਿਨਾਂ ਮਦਦ ਨਹੀਂ ਕਰਨੀ। ਕਿਉਂਕਿ 328 ਸਰੂਪਾਂ ਦਾ ਕੀ ਆ, ਮੈਂ ਕਹਿਣਾ ਵੀ ਅਦਾਲਤ ਨੇ ਕੀ ਆ ਸਾਫਾ ਪਾਲਿਆ ਸੀ ਗੱਲ 'ਚ, ਇੱਥੇ ਐਸਜੀਪੀਸੀ ਭੱਜ ਹੀ ਨਹੀਂ ਸਕਦੀ ਸੀ ਉਸ ਗੱਲ ਤੋਂ। ਪਰ 328 ਸਰੂਪਾਂ ਤੋਂ ਬਿਨਾਂ ਹੋਰ ਪਾਸੇ ਕਹਿੰਦੇ ਕੀ ਆ ਝਾਕਣ ਨਹੀਂ ਦੇਣਾ, ਕੱਲੇ 328 ਸਰੂਪਾਂ ਦੇ ਕਹਿੰਦੇ ਕੀ ਆ ਮਦਦ ਕਰ ਦਿਓ। ਪਰ ਕੋਹਲੀ ਸਾਹਿਬ ਜਿੱਥੇ ਘਿਰਦੇ ਆ ਉਹ ਆਪਾਂ ਸਾਰੇ ਬਿਹਤਰ ਜਾਣਦੇ ਆ। ਇਹ 60 ਦੇ ਕਰੀਬ ਸਰੂਪ ਆ ਜਿਹੜੇ 328 ਚੋਂ ਲੱਭ ਗਏ ਆ, ਤੇ ਉਸ ਥਾਵਾਂ ਤੋਂ ਲੱਭੇ ਆ ਜਿੱਥੇ ਕਹਿੰਦੇ ਉਹ ਨਹੀਂ ਹੋਣੇ ਚਾਹੀਦੇ ਸੀ, ਉਹ ਆਪਾਂ ਬਿਹਤਰ ਜਾਣਦੇ ਕਿ ਕਿੱਥੋਂ ਮਿਲੇ ਹੋਣਗੇ। ਤੇ ਸਰਕਾਰ ਦੀ ਸਿਆਣਪ ਆ, ਮੈਂ ਕਹਿਣਾ ਵੀ ਉਹਨੂੰ ਐਕਸਪੋਜ਼ ਨਾ ਕੀਤਾ ਜਾਵੇ, ਕਿਉਂਕਿ ਲੋਕਾਂ ਦੀਆਂ ਭਾਵਨਾਵਾਂ ਜੇ ਹੋਰ ਭੜਕ ਗਈਆਂ ਨਾ ਤਾਂ ਬਾਦਲਾਂ ਨੂੰ ਮਾਘੀ ਲੰਘਾਉਣੀ ਔਖੀ ਹੋ ਜੂ। ਤੇ ਮਾਘੀ ਦੇ ਉੱਤੇ ਕੀ ਆ, ਮੁਕਤਸਰ ਦੇ ਵਿੱਚ ਮੁਕਤਿਆਂ ਦੀ ਧਰਤੀ ਦੇ ਬਾਦਲ ਕੇ ਕੌਮ ਨਾਲ ਟੁੱਟੀ ਗੰਢਣ ਨੂੰ ਫਿਰਦੇ ਆ, ਪਰ ਐ ਟੁੱਟੀ ਗੰਢੀ ਨਹੀਂ ਜਾਂਦੀ, ਕਿਉਂਕਿ ਟੁੱਟੀ ਗੰਢਣ ਵਾਸਤੇ ਸਮਰਪਣ ਚਾਹੀਦਾ ਤੇ ਕੀ ਆ ਸਿਰ ਲਾਉਣੇ ਪੈਂਦੇ ਆ। ਤੇ ਬਾਦਲ ਕਹਿੰਦੇ ਆਪਦੇ ਆਪ ਨੂੰ ਬਚਾਉਣ ਖਾਤਰ ਸਾਰੀ ਕੀ ਆ ਕੌਮ ਹੀ ਦਾਅ ਤੇ ਲਾਤੀ, ਅਕਾਲ ਤਖਤ ਤੱਕ ਦਾਅ ਤੇ ਲਾਤਾ, ਐਸਜੀਪੀਸੀ ਦਾਅ ਤੇ ਲਾਤੀ। ਇਹ ਕਿੱਥੋਂ ਮਾਫੀਆਂ ਭਾਲਦੇ ਆ ਯਾਰ। ਇੱਕ ਭਰਾ ਨੇ ਕੱਲ ਫੋਨ ਵੀ ਕੀਤਾ ਸੀ, ਕਹਿੰਦਾ ਯਾਰ ਤੂੰ ਬਾਦਲ ਕਹਿੰਦੇ ਬੜਾ ਖਿਲਾਫ ਚੱਲਦਾ, ਕਾਰਨ ਕੀ ਆ? ਤੇ ਮੈਂ ਉਹਨੂੰ ਪੁੱਛ ਲਿਆ, ਮੈਂ ਕਿਹਾ ਵੀ ਤੂੰ ਨਾਲ ਚੱਲਦਾ ਹੋਏਗਾ ਬਾਦਲਾਂ ਦੇ, ਤੂੰ ਮੈਨੂੰ ਕਾਰਨ ਦੱਸ ਦੇ। 2 ਦਸੰਬਰ ਦੇ ਮਾਫੀਨਾਮੇ ਤੋਂ ਬਾਅਦ 3 ਦਸੰਬਰ ਦੀ ਸਾਡੀ ਪੋਸਟ ਦੇਖ ਲਓ, ਇਸੇ ਪੇਜ ਤੇ ਪਾਈ ਵੀ ਆ ਕਿ ਅੱਜ ਤੋਂ ਬਾਅਦ ਕੀ ਆ, ਮੈਂ ਕਹਿੰਦਾ ਬਾਦਲਾਂ ਦੇ ਖਿਲਾਫ ਅਸੀਂ ਨਹੀਂ ਬੋਲਦੇ ਭਾਈ, ਜੇ ਅਕਾਲ ਤਖਤ ਤੋਂ ਇਹ ਕੀ ਆ ਸਿਰ ਝੁਕਾ ਕੇ ਮਾਫੀ ਮੰਗ ਲਈ ਤੇ ਅਕਾਲ ਤਖਤ ਉੱਤੇ ਸਾਡੇ ਵਾਸਤੇ ਕੁਝ ਨਹੀਂ। ਪਰ ਹਫ਼ਤੇ ਬਾਅਦ ਹੀ ਇਹ ਬੰਦੇ ਨੇ ਅਕਾਲ ਤਖਤ ਦਾ ਮਜ਼ਾਕ ਉਡਾਇਆ ਕਿ ਨਾ ਉਡਾਇਆ? ਜਾ ਕੇ ਮੁੱਕਰੀ ਗਿਆ, ਕਹਿੰਦਾ ਮੈਂ ਤਾਂ ਉਹੀ ਜਾ ਕੇ ਉੱਥੇ ਕੀ ਆ ਮੰਨ ਲਿਆ ਸੀ, ਜਿਹੜੇ ਗੁਨਾਹ ਮੈਂ ਕੀਤੇ ਨਹੀਂ ਉਹ ਵੀ ਮੈਂ ਮੰਨ ਲਏ ਸੀ, ਤੇ ਜਿਨ੍ਹਾਂ ਨੇ ਗੁਨਾਹ ਮਨਾਏ ਸੀ ਉਹ ਵੀ ਘਰਾਂ ਨੂੰ ਤੋੜਤੇ। ਤੇ ਗੜਗੱਜ ਸਾਹਿਬ ਫਿਰ ਉਸ ਮੁੱਦੇ ਦੇ ਉੱਤੇ ਤੁਸੀਂ ਬਾਦਲ ਕਿਆਂ ਨੂੰ ਤਲਬ ਕਿਉਂ ਨਹੀਂ ਕੀਤਾ?
ਤੇ ਤਲਬ ਤੋਂ ਜ਼ਿਆਦਾ ਆ। ਸੱਚ ਤੁਸੀਂ ਕੱਲ ਦਾ ਕਹਿੰਦੇ ਟਾਈਮ ਚੇਂਜ ਕਰਤਾ, ਕਹਿੰਦੇ 4:30 ਕਰਤਾ, ਕਿਉਂਕਿ ਬਾਦਲ ਕੇ ਅਕਸਰ ਕੀ ਆ ਰੌਲਾ ਪਾਉਂਦੇ, ਕਹਿੰਦੇ ਜੀ 4 ਵਜੇ ਭਗਵੰਤ ਮਾਨ ਡੱਕ ਲੈਂਦਾ। ਭਗਵੰਤ ਮਾਨ ਨੇ ਤਾਂ ਸਾਫ਼ ਕਰਤਾ, ਕਹਿੰਦਾ ਮੈਂ ਸਾਰਾ ਟਾਈਮ ਹੀ ਵਿਹਲਾ, ਜਦੋਂ ਮਰਜ਼ੀ ਸੱਦ ਲਓ, ਰਾਤ ਦੇ 12 ਵਜੇ ਤੱਕ ਵੀ ਭਗਵੰਤ ਮਾਨ ਤੁਹਾਨੂੰ ਉਡੀਕੂ ਆ।